ਇੰਨੇ ਦਰਿੰਦੇ ਸੀਗੇ ਔਰ ਬੱਚੇ ਕਿਸੇ ਨੂੰ ਵੀ, ਮੈਂ ਕਹਿੰਦੀ ਹਾਂ ਔਰਤਾਂ ਦੇ ਵੀ ਉਹਨਾਂ ਨੇ ਰੇਪ ਕੀਤੇ, ਦੱਸਦੇ ਵੀ ਸ਼ਰਮ ਆਉਂਦੀ ਹੈ।
ਹੂੰ।
ਇੱਕ ਮਾਤਾ ਗੁਰਦੀਪ ਕੌਰ ਸੀਗੀ, ਉਹਨੂੰ ਤੇ ਬਿਲਕੁਲ ਹੀ ਉਹਦੇ ਪੁੱਤਰ ਦੇ ਸਾਹਮਣੇ ਉਹਦੇ ਕੱਪੜੇ ਸਾਰੇ ਉਤਾਰਤੇ ਤੇ ਗਲਤ ਕੀਤਾ ਬਹੁਤ ਉਹਦੇ ਨਾਲ। ਤਿੰਨ ਦਿਨ ਅਸੀਂ ਭਟਕਦੇ ਰਹੇ, ਲਾਸ਼ਾਂ ਦੇ ਉੱਪਰ ਟੱਪਦੇ ਰਹੇ ਮੈਂ। ਫਿਰ ਤਿੰਨ ਤਰੀਕ ਨੂੰ ਜਦੋਂ ਮਿਲਟਰੀ ਆਈ, ਉਹ ਸਾਨੂੰ ਸ਼ਾਦਰੇ ਲੈ ਗਈ ਕਲਿਆਣਪੁਰੀ ਥਾਣੇ। ਪੂਰਾ ਪਰਿਵਾਰ ਵਿਛੜ ਗਿਆ, ਭਰਾਵਾਂ ਦੇ ਕੇਸ ਕਤਲ ਕਰਤੇ, ਜਿਹੜੇ ਭਰਾ ਛੋਟੇ ਸੀਗੇ ਉਹਨਾਂ ਦੇ ਕੇਸ ਕਤਲ ਕੀਤੇ ਸਾਰੇ, ਤੇ ਡੈਡੀ ਨੂੰ ਤੇ ਉਸੇ ਟਾਈਮ ਛੱਡ ਦਿੱਤੇ।
ਉਸ ਸਮੇਂ ਐ ਲੱਗਦਾ ਹੋਣਾ ਹੈ ਕਿ ਜ਼ਿੰਦਗੀ ਜਿਹੜੀ ਹੈ ਉਹ ਪਤਾ ਨਹੀਂ ਬਚਣੀ ਹੈ ਜਾਂ ਨਹੀਂ ਬਚਣੀ। ਕੋਈ ਸਮਾਂ ਵੀ ਜਿਹੜਾ ਪਿਤਾ ਦੇ ਸਿਰਹਾਣੇ ਬੈਠਣ ਦਾ ਨਹੀਂ ਮਿਲਿਆ ਹੋਣਾ ਤੁਹਾਨੂੰ।
ਬਿਲਕੁਲ ਵੀ ਨਹੀਂ, ਸਮਝ ਨਹੀਂ ਆ ਰਹੀ ਸੀ ਕੀ ਹੋਏਗਾ। ਸਾਨੂੰ ਤੇ ਆਪਣੀ ਆਸ ਨਹੀਂ ਸੀ ਕਿ ਅਸੀਂ ਵੀ ਬਚਾਂਗੇ। ਚਾਰ ਭਰਾ ਸੀਗੇ, ਉਹ ਸਾਰੇ ਵਿਛੜ ਗਏ ਸੀ, ਤਿੰਨ ਭੈਣਾਂ ਸੀ, ਦਾਦੀ ਜੀ ਦੇ ਨਾਲ ਦੋ ਭੈਣਾਂ ਤੇ ਮੈਂ ਤੇ ਮੇਰੀ ਮੰਮੀ, ਅਸੀਂ ਅਲੱਗ ਹੋ ਗਏ ਸੀ। ਸਾਡੇ ਨਾਲ ਚਿੱਲਾ ਗਾਂਵ ਪੈਂਦਾ ਸੀ, ਉੱਥੇ ਅਸੀਂ ਛੁਪਦੇ ਹੁੰਦੇ ਸੀਗੇ।
ਇਹ ਅਜਿਹਾ ਮੰਜ਼ਰ ਸੀਗਾ ਜਿਹਨੂੰ ਯਾਦ ਕਰਕੇ ਮੈਨੂੰ ਲੱਗਦਾ ਹੈ ਕਿ ਸ਼ਾਇਦ ਹਰ ਵਾਰੀ ਤੁਸੀਂ ਖੂਨ ਦੇ ਅੱਥਰੂ ਹੀ ਰੋਂਦੇ ਹੋ ਹਰ ਵਾਰੀ, ਕਿਉਂਕਿ ਜਦੋਂ ਕੋਈ ਸੁਣਦਾ ਹੈ ਤਾਂ ਉਹਨੂੰ ਵੀ ਲੱਗਦਾ ਹੈ ਕਿ ਜੇ ਅਜਿਹਾ ਜਿਹੜਾ ਹੈ ਉਹ ਹੋਣਾ ਹੀ ਨਹੀਂ ਸੀ ਚਾਹੀਦਾ, ਕਿਉਂਕਿ ਹਰ ਇੱਕ ਬੰਦੇ ਨੂੰ ਜਿਹੜਾ ਹੈ ਉਹ ਸੁਤੰਤਰ ਤੌਰ ਤੇ ਰਹਿਣ ਦਾ ਅਧਿਕਾਰ ਹੈ।
ਬਿਲਕੁਲ।
ਤੁਸੀਂ ਸਿੱਖ ਹੋ ਇਸ ਲਈ ਤੁਹਾਨੂੰ ਮਾਰ ਦਿੱਤਾ ਗਿਆ।
ਬਿਲਕੁਲ। ਮੈਂ ਦੇਖੋ ਜੀ, ਇੱਕ ਘਟਨਾ ਹੁੰਦੀ ਹੈ ਵੀ ਭੂਚਾਲ ਆਇਆ, ਉਹ ਸਮਝ ਆਉਂਦਾ ਕਿ ਚਲੋ ਇੱਕ ਇੱਕ ਘਟਨਾ ਸੀ, ਭੂਚਾਲ ਆਈ, ਉਹਦੇ ਚ ਕਿੰਨੇ ਬੰਦੇ ਮਾਰੇ, ਠੀਕ ਹੈ।
ਕੁਦਰਤੀ ਆਫਤ ਸੀਗੀ।
ਸਾਡੇ ਤੇ ਇਹਨਾਂ ਨੇ ਸੋਚੀ ਸਮਝੀ ਚਾਲ, ਇਹਨਾਂ ਨੇ ਤੇ ਕਤਲ ਕੀਤੇ ਆ, ਆਪ ਇਹਨਾਂ ਨੇ ਸਾਨੂੰ ਜਾਣ ਕੇ ਮਾਰਿਆ ਕਿ ਜੀ ਇਹ ਸਰਦਾਰ ਜਿਹੜਾ ਇੱਕ ਵੀ ਨਹੀਂ ਰਹਿਣਾ ਚਾਹੀਦਾ।
ਜੀ ਜੀ। ਹੂੰ।
ਉਹ ਬਾਰ ਬਾਰ ਇਹ ਝੁੰਡ ਵਿੱਚ ਕਹਿੰਦੇ ਸੀ, ਇਨਹੋਨੇ ਹਮਾਰੀ ਮਾਂ ਮਾਰੀ ਹੈ ਤੋ ਹਮ ਇਨ ਸਰਦਾਰੋਂ ਕੋ ਵੀ ਨਹੀਂ ਛੋੜेंगे। ਉਹਨਾਂ ਦੀ ਇੱਕੋ ਹੀ ਗੱਲ ਹੁੰਦੀ ਸੀ ਕਿ ਇਹਨਾਂ ਨੇ ਸਾਡੀ ਮਾਂ ਮਾਰੀ ਤੇ ਅਸੀਂ ਇਹਨਾਂ ਨੂੰ ਵੀ ਨਹੀਂ ਛੱਡਣਾ। ਸਾਡਾ ਦੋਸ਼ ਇਹ ਸੀਗਾ ਕਿ ਅਸੀਂ ਸਿੱਖ ਸੀਗੇ। ਸਾਡੇ ਡੈਡੀ ਦਾ ਕੀ ਦੋਸ਼ ਸੀ ਕਿ ਉਹ ਸਿੱਖ ਸੀਗੇ।
ਕਿੰਨੇ
ਤਿੰਨ ਹਜ਼ਾਰ ਤੋਂ ਵੱਧ ਘਰ ਸੀਗੇ ਮੈਮ ਤ੍ਰਿਲੋਕਪੁਰੀ ਚ ਸਾਡੇ,
ਜੀ।
ਅੱਗੇ ਪਿੱਛੇ ਮਿਲਾ ਕੇ ਪੰਜ ਹਜ਼ਾਰ ਲਾ ਲਓ। ਤੇ ਉਸ ਤੋਂ ਬਾਅਦ ਆਪ ਜੀ ਨੇ ਹੋਰ ਵੀ ਸੁਣਿਆ ਹੋਣਾ, ਜਿੱਦਾਂ ਕੋਈ ਆਪਣਾ ਗੁਰਸਿੱਖ ਭਰਾ ਟ੍ਰੇਨ ਵਿੱਚ ਵੀ ਆ ਰਿਹਾ ਤੇ ਉਹਨੂੰ ਤੇ ਟ੍ਰੇਨ ਵਿੱਚ ਵੀ ਨਹੀਂ ਛੱਡਿਆ ਗਿਆ।
ਹੂੰ।
ਉੱਥੇ ਟ੍ਰੇਨ ਵਿੱਚ ਵੀ ਉਹਨਾਂ ਨੇ ਸਿੱਖ ਕਤਲੇਆਮ ਕੀਤੇ ਆ। ਇੰਨਾ ਵੱਡਾ ਘੱਲੂਘਾਰਾ ਭਾਰਤ ਦੇਸ਼ ਵਿੱਚ ਹੋਇਆ। ਜਦ ਤੱਕ ਕਾਂਗਰਸ ਦੀ ਸਰਕਾਰ ਰਹੀ, ਸਾਡੇ ਨਾਲ ਕੋਈ ਇਨਸਾਫ ਨਹੀਂ ਹੋਇਆ।
ਕਿਉਂਕਿ ਕਾਂਗਰਸ ਦਾ ਹੀ ਇਹ ਮੈਂਬਰ ਸੀਗਾ ਜਗਦੀਸ਼ ਟਾਈਟਲਰ, ਹਮੇਸ਼ਾ ਆਪਣੀ ਫਾਈਲਾਂ ਦਬਵਾਉਂਦਾ ਰਿਹਾ। ਇਹਨਾਂ ਦੇ ਆਪਣੇ ਰਾਜ ਹੁੰਦੇ ਸੀਗੇ। ਅੱਜ ਦੇਖੋ ਫਸਿਆ ਹੈ। ਕਹਿੰਦੇ ਨਾ, ਮਹਾਰਾਜ ਜੀ ਦੇ ਅੱਗੇ ਅਸੀਂ ਅਰਦਾਸ ਕਰਦੇ ਸੀ ਕਿ ਬਾਬਾ ਜੀ, ਇਹਨੂੰ ਫਾਂਸੀ ਆਵੇ ਜਾਂ ਜੋ ਇਹਨੇ ਕੀਤਾ ਹੈ ਆਪ ਜੀ ਦੇਖੋਗੇ। ਅਸੀਂ ਮਹਾਰਾਜ ਜੀ ਤੇ ਹੀ ਆਸ ਛੱਡੀ ਹੋਈ ਸੀ, ਅਸੀਂ ਤੇ ਬੇਗੁਨਾਹ ਸੀਗੇ।